ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਜੀ, ਸਟਿਚਿੰਗ ਕੀਤੇ ਹੋਏ ਸੂਟ ਨੇ ਤੇ ਸਲਵਾਰਾਂ ਤੇ ਵਰਕ ਕੀਤਾ ਹੋਇਆ। ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਇਹਨਾਂ ਦੇ ਵਿੱਚ ਤੁਸੀਂ ਕਲਰ ਪਸੰਦ ਹੈ ਲੈ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ, ਉੱਥੇ ਆਪਣੇ ਜੋ ਵੀ ਸੂਟ ਪਾਏ ਹੋਏ ਨੇ ਸਾਰੇ, ਉਹਨਾਂ ਦਾ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਭੈਣਾਂ ਨੂੰ ਮੇਰੀ ਰਿਕੁਐਸਟ ਹੈ ਜੀ, ਤੁਸੀਂ ਆਪਣੇ ਕਾਟਨ ਦੇ ਜਿਹੜੇ ਪ੍ਰਿੰਟ ਸੂਟ ਹੁੰਦੇ ਨੇ ਜੀ, ਉਹਨਾਂ ਦੇ ਆਰਡਰ ਜਲਦੀ ਕਰ ਦਿਆ ਕਰੋ, ਤਾਂ ਕਿ ਫਿਰ ਸੇਮ ਕਲਰ ਨਹੀਂ ਮਿਲਦਾ ਜੀ, ਸੇਮ ਡਿਜ਼ਾਈਨ ਨਹੀਂ ਮਿਲਦਾ। ਜਦੋਂ ਤੁਸੀਂ 2-2 ਮਹੀਨਿਆਂ ਬਾਅਦ ਨਾ ਆਰਡਰ ਕਰਦੇ ਹੋ ਸੂਟ ਦਾ, ਫਿਰ ਸਾਨੂੰ ਮੁਸ਼ਕਲ ਹੋ ਜਾਂਦੀ ਹੈ ਜੀ ਉਸ ਦੇ ਵਿੱਚ। ਚਲੋ ਜੀ, ਆਪਾਂ ਸੂਟ ਸ਼ੁਰੂ ਕਰਦੇ ਹਾਂ ਦਿਖਾਉਣੇ ਤੁਹਾਨੂੰ। ਤੇ ਇੱਕ ਤੁਸੀਂ ਜਦੋਂ ਵੀ ਸੂਟ ਆਰਡਰ ਕਰਦੇ ਹੁੰਦੇ ਹੋ ਜੀ, ਵੀਡੀਓ ਦੇ ਵਿੱਚ ਪ੍ਰਾਈਸ ਦੇਖ ਕੇ ਆਪਣੇ ਆਪ ਹੀ ਹਨਾ ਜਿਹੜੀ ਸੂਟਾਂ ਦੀ ਹਾਫ ਪੇਮੈਂਟ ਹੁੰਦੀ ਹੈ, ਤੁਸੀਂ ਉਹ ਕਰ ਦਿਆ ਕਰੋ। ਤੇ ਆਪਾਂ ਜਦੋਂ ਸੂਟ ਰੈਡੀ ਹੋ ਜਾਂਦੇ ਨੇ ਜੀ, ਫਿਰ ਕਲੀਅਰ ਜਿਹੜੀ ਆਪਣੀ ਫੁੱਲ ਪੇਮੈਂਟ ਹੋਊਗੀ ਜੀ, ਆਪਾਂ ਬਿੱਲ ਪਾ ਦਾਂਗੇ ਤੁਹਾਨੂੰ, ਤੁਸੀਂ ਉਸ ਤੋਂ ਬਾਅਦ ਕਰ ਸਕਦੇ ਹੋ। ਪਲੀਜ਼ ਹਾਫ ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਊਗੀ ਜੀ। ਜੇ ਤੁਸੀਂ ਬਿਨਾਂ ਸਟਿਚਿੰਗ ਤੋਂ ਪ੍ਰਿੰਟ ਸੂਟ ਲੈਣੇ ਨੇ ਜੀ, ਫਿਰ ਤੁਸੀਂ ਆਪਣਾ ਸੂਟ ਹੈ ਜਿਹੜਾ ਕਨਫਰਮ ਕਰਕੇ ਫੁੱਲ ਪੇਮੈਂਟ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਸੂਟ ਪਹਿਲਾ ਹੈਗਾ ਆਪਣੇ ਕੋਲੇ ਬਟਰ ਕਾਟਨ ਦਾ। ਇਹਦੇ ਵਿੱਚ ਆਪਾਂ ਨੇ ਪਹਿਲਾਂ ਕਾਫੀ ਪ੍ਰਿੰਟ ਸੂਟ ਨੇ ਜਿਹੜੇ ਸੇਲ ਕਰ ਦਿੱਤੇ ਨੇ, ਸਟਿਚਿੰਗ ਵਾਲਾ ਆਪਾਂ ਪਹਿਲਾ ਸੂਟ ਕੀਤਾ ਰੈਡੀ। ਦੇਖੋ ਜੀ, ਇਸ ਤਰ੍ਹਾਂ ਦਾ ਆਪਾਂ ਨੇ ਇਹ ਸੂਟ ਬਣਾਇਆ। ਇਹਦੇ ਨਾਲ ਸਕਿਨ ਕਲਰ ਦੀ ਪਾਈਪਿੰਗ ਲਾਈ ਹੋਈ ਹੈ ਜੀ, ਤੇ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨਦਾਰ ਬਟਨਾਂ ਵਾਲਾ ਬਣਾਇਆ ਗਲਾ। ਦੇਖੋ ਜੀ, ਜਿੱਪ ਲਗਾਈ ਹੋਈ ਹੈ ਜੀ। ਜਿੱਪ ਆਪਾਂ ਇਸ ਤਰ੍ਹਾਂ ਦੀ ਲਾਵਾਂਗੇ ਜੀ, ਉੱਪਰੋਂ ਓਪਨ ਨਹੀਂ ਲਾਉਂਦੇ ਇਹ, ਕਿਉਂ ਕਈ ਵਾਰ ਹਨਾ ਜ਼ਿਆਦਾ ਹੋਵੇ ਤਾਂ ਇਸ ਤਰ੍ਹਾਂ ਇਹ ਗਲਾ ਖੁੱਲੂਗਾ ਨਹੀਂ। ਆਪਾਂ ਕੰਮ ਪੱਕੇ ਕਰਦੇ ਹਾਂ ਜੀ, ਇਹ ਨਹੀਂ ਹੋਊਗਾ। ਜਮਾ ਤਸੱਲੀ ਬਖਸ਼ ਸੂਟ ਹੈ ਜਿਹੜੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਦੇਖੋ, ਇਸ ਤਰ੍ਹਾਂ ਦਾ ਆਪਾਂ ਨੇ ਇਹ ਸੂਟ ਰੈਡੀ ਕਰਿਆ। ਬਾਹਾਂ ਤੇ ਵੀ ਆਪਾਂ ਨੇ ਪਾਈਪਿੰਗ ਲਾਈ ਹੋਈ ਹੈ ਜੀ। ਪੂਰਾ ਵਧੀਆ ਸਟਿਚਿੰਗ, ਜਿੰਨੇ ਵੀ ਤੁਹਾਡਾ ਨਾਪ ਹੋਊਗਾ ਜੀ, ਆਪਾਂ ਉਦਾਂ ਦਾ ਸੂਟ ਹੈ ਜਿਹੜਾ ਸਟਿਚਿੰਗ ਕਰਕੇ ਦੇਵਾਂਗੇ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਸਲਵਾਰ ਰੱਖੀ ਹੈ ਜੀ ਪਲੇਨ। ਇਹਦਾ ਮੈਂ ਤੁਹਾਨੂੰ ਪ੍ਰਾਈਸ ਦੱਸੂਗੀ ਜੀ, ਬਿਨਾਂ ਸਟਿਚਿੰਗ ਤੋਂ ਹੋਊਗਾ, ਤੇ ਬਾਕੀ ਤੁਹਾਡੀ ਚੁਆਇਸ ਹੈ। ਜੇ ਤੁਸੀਂ ਸਟਿਚਿੰਗ ਕਰਵਾ ਕੇ ਲੈਣਾ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ, ਜੇ ਤੁਸੀਂ ਬਿਨਾਂ ਸਟਿਚਿੰਗ ਤੋਂ ਕਰਵਾਉਣੇ ਲੈਣੇ ਨੇ ਤਾਂ ਤੁਸੀਂ ਉਵੇਂ ਵੀ ਲੈ ਸਕਦੇ ਹੋ ਹਨਾ। ਇੰਡੀਆ ਦੇ ਵਿੱਚ ਹਰ ਇੱਕ ਭੈਣ ਹੈ ਜਿਹੜੀ ਆਪਣੇ ਘਰ ਦੇ ਵਿੱਚ ਸੂਟਾਂ ਦੀ ਸਟਿਚਿੰਗ ਕਰ ਲੈਂਦੀ ਹੈ, ਤੇ ਤਾਂ ਕਰਕੇ ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਲੈ ਸਕਦੇ ਹੋ। ਦੇਖੋ ਜੀ, ਆਪਾਂ ਇਹਦੇ ਨਾਲ ਰੱਖਿਆ ਹਾਫ ਪਿਓਰ ਦਾ। ਦੇਖੋ ਜੀ, ਆਪਾਂ ਨੇ ਪਿਓਰ ਦਾ ਰੱਖਿਆ ਜੀ ਦੁਪੱਟਾ ਇਹਦੇ ਨਾਲ। ਸਾਰੇ ਕਲਰ ਸੂਟ ਨਾਲ ਮਿਲਦੇ ਜੁਲਦੇ। ਦੇਖੋ, 2.5 ਮੀਟਰ ਦਾ ਦੁਪੱਟਾ ਮਿਲੂਗਾ ਜੀ ਤੁਹਾਨੂੰ ਖੁੱਲਾ ਡੁੱਲਾ। ਦੇਖੋ, ਗੁੱਡ ਕੁਆਲਿਟੀ ਦਾ। ਦੇਖੋ, ਇਹਦੇ ਨਾਲ ਆਪਾਂ ਨੇ ਕਾਟਨ ਦੀ ਲੇਸ ਲਾ ਕੇ ਫਿਨਿਸ਼ਿੰਗ ਦਿੱਤੀ ਆ। ਸਾਰੇ ਸੂਟ ਜਿੰਨੇ ਵੀ ਕਲਰ ਸੂਟ ਦੇ ਵਿੱਚ ਨੇ ਜੀ, ਸਾਰੇ ਸੂਟਾਂ ਨਾਲ ਦੀ ਆਪਾਂ ਨੇ ਲੇਸ ਚੁੰਨੀ, ਸਾਰੇ ਸੂਟਾਂ ਨਾਲ ਦੀ ਲੇਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਕੀਤੀ ਹੋਈ ਆ। ਦੇਖੋ ਜੀ, ਤੁਸੀਂ ਇੱਕ ਵਾਰ ਸੂਟ ਆਰਡਰ ਕਰ ਦਿਆ ਕਰੋ ਜੀ, ਉਸ ਤੋਂ ਬਾਅਦ ਹਨਾ ਇਹ ਦੱਸਤਾ ਵੀ ਸਾਨੂੰ ਦੁਪੱਟਾ ਮੈਸੇਜ ਕਰਕੇ ਲਿਖ ਕੇ ਦੱਸਿਆ ਕਰੋ ਪਲੀਜ਼, ਬੋਲਿਆ ਹੋਇਆ ਸਾਨੂੰ ਨਹੀਂ ਯਾਦ ਰਹਿੰਦਾ।
ਤੇ ਵੀ ਅਸੀਂ ਨੇ ਦੁਪੱਟਾ ਪਿਓਰ ਦਾ ਲਾਉਣਾ ਜਾਂ ਚਨੂਨ ਦਾ ਲਾਉਣਾ, ਬਾਕੀ ਜਾਂ ਫਿਰ ਤੁਸੀਂ ਸਾਡੇ ਤੇ ਛੱਡ ਦਿਆ ਕਰੋ। ਸਾਨੂੰ ਪਤਾ ਹੈ ਨਾ ਵੀ ਗਰਮੀ ਵਾਲੇ ਸੂਟ ਨਾਲ ਕਿਹੜੀ ਫੈਬਰਿਕ ਦਾ ਕਿਵੇਂ ਦਾ ਜਿਹੜਾ ਦੁਪੱਟਾ ਹੈਗਾ ਰੈਡੀ ਹੋਊਗਾ, ਲੱਗੂਗਾ। ਅਸੀਂ ਆਪੇ ਕਲਰ ਮਿਲਾ ਕੇ ਸਾਰਾ ਕੁਝ ਅਸੀਂ ਆਪੇ ਕਰਨਾ ਹੁੰਦਾ। ਦੇਖੋ ਜੀ, ਦੁਪੱਟਾ ਕਿੰਨਾ ਵਧੀਆ ਬਣਿਆ। ਇਹ ਤੁਹਾਨੂੰ ਮੈਂ ਦੁਪੱਟੇ ਦੇ ਨਾਲ ਰੇਟ ਦੱਸੂੰਗੀ ਜੀ। ਵਿਦਆਊਟ ਦੁਪੱਟਾ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1850 ਰੁਪਏ ਹੋਊਗਾ ਜੀ ਬਿਨਾਂ ਸਟਿਚਿੰਗ ਤੋਂ। ਜੇ ਸਟਿਚਿੰਗ ਕਰਵਾਓਗੇ ਜੀ ਤਾਂ ਉਹ ਸਟਿਚਿੰਗ ਦੇ ਪੈਸੇ ਨੇ ਜਿਹੜੇ ਉਹ ਅਲੱਗ ਤੋਂ ਐਡ ਹੋ ਜਾਣਗੇ। ਵਿਦਆਊਟ ਦੁਪੱਟਾ ਰਹੂਗਾ ਜੀ ਤੁਹਾਨੂੰ 1850। ਦੁਪੱਟਾ ਕਰਕੇ ਲੈਸ ਵਗੈਰਾ ਲਾ ਕੇ ਜਮਾ ਓਕੇ ਕਰਕੇ ਦੇਵਾਂਗੇ ਜੀ ਸੂਟ ਅਸੀਂ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸੂਟ ਲੈ ਸਕਦੇ ਹੋ। ਇਹਦੇ ਵਿੱਚ ਚਾਰ ਪੰਜ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਆਪਾਂ ਸਾਰੀਆਂ ਵੀਡੀਓ ਦੇ ਵਿੱਚ ਕਲਰ ਦਿਖਾਏ ਹੋਏ ਨੇ। ਬਾਕੀ ਕੋਈ ਗੱਲ ਨਹੀਂ ਜੀ, ਆਪਾਂ ਨੂੰ ਦੁਬਾਰਾ ਤੋਂ ਮੈਨੂੰ ਪਿਕ ਸੈਂਡ ਕਰਨ ਦੇ ਵਿੱਚ ਕੋਈ ਇਤਰਾਜ਼ ਨਹੀਂ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਦੁਬਾਰਾ ਤੋਂ ਪਿਕ ਨਹੀਂ ਭੇਜਾਂਗੇ। ਦੇਖੋ ਜੀ, ਇੱਕ ਕਲਰ ਹੈਗਾ ਜੀ ਇਹਦੇ ਵਿੱਚ ਇਹ ਵਾਲਾ। ਇਹ ਵੀ ਤੁਹਾਨੂੰ ਟਿਸਟਾ ਵਾਟਰ ਕਾਟਨ ਦੇ ਵਿੱਚ ਹੀ ਸੂਟ ਮਿਲੂਗਾ। ਦੇਖੋ, ਇਹ ਵੀ ਆਪਾਂ ਨੇ ਸਟਿਚਿੰਗ ਕੀਤਾ ਹੋਇਆ, ਇਹ ਇੱਕੋ ਕਸਟਮਰ ਦੇ ਸੂਟ ਨੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਗਲੇ ਨੂੰ ਡਿਜ਼ਾਈਨਦਾਰ ਬਣਾਇਆ ਹੈਗਾ। ਸਾਰੇ ਤਿੰਨ ਸੂਟ ਨੇ ਇਹਨਾਂ ਦੇ, ਤਿੰਨਾਂ ਸੂਟਾਂ ਦੇ ਗਲੇ ਨੇ ਜਿਹੜੇ ਅਲੱਗ-ਅਲੱਗ ਡਿਜ਼ਾਈਨ ਦੇ ਬਣਾਏ ਹੋਏ ਨੇ। ਦੇਖੋ, ਇਸ ਤਰ੍ਹਾਂ ਦਾ ਆਪਾਂ ਨੇ ਸਲਵਾਰ ਨਾਲ ਦੇ ਬਟਨ ਬਣਾ ਕੇ ਲਾਏ ਹੋਏ ਨੇ ਜੀ। ਬਾਹਾਂ ਤੇ ਤੁਹਾਨੂੰ ਮਿਲੂਗੀ ਜੀ ਪਾਈਪਿੰਗ ਤੇ ਚਾਕਾਂ ਤੇ ਮਿਲੂਗੀ। ਦੇਖੋ, ਨਾਪ ਤੁਸੀਂ ਜਿਵੇਂ ਦਾ ਵੀ ਸਾਨੂੰ ਸੈਂਡ ਕਰੋਗੇ, ਉਵੇਂ ਦਾ ਅਸੀਂ ਨਾਪ ਹੈ ਜਿਹੜਾ ਤੁਹਾਡੇ ਤੱਕ ਰੈਡੀ ਕਰਕੇ ਦੇਵਾਂਗੇ। ਦੇਖੋ ਜੀ, ਇਹ ਆ ਗਿਆ ਆਪਾਂ, ਇਹ ਹੈਗੀ ਇਹਦੇ ਨਾਲ ਦੀ ਸਕਿਨ ਕਲਰ ਦੀ ਸਲਵਾਰ। ਆਪਾਂ ਇਹਦੇ ਉੱਤੇ ਸਲਵਾਰ ਦੇ ਪੌਂਚੇ ਤੇ ਕੀਤਾ ਜੀ ਕੰਮ। ਦੇਖੋ, ਕੰਮ ਤੁਹਾਨੂੰ ਪੂਰਾ ਬਿਲਕੁਲ ਸਾਫ਼ ਸੁਥਰਾ ਮਿਲੂਗਾ। ਮੈਂ ਨੇੜੇ ਤੋਂ ਦਿਖਾਉਣੀ ਆ ਜੀ। ਕੰਮ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਵੀ ਤੁਹਾਨੂੰ ਕੋਈ ਵੀ ਵਰਕ ਗਲਤ ਨਹੀਂ ਮਿਲੂਗਾ ਜਾਂ ਕੋਈ ਉਧੜਨ ਵਾਲਾ ਜਾਂ ਇਹ ਜਚੂਗਾ ਨਹੀਂ। ਦੇਖੋ, ਕਿੰਨਾ ਸੋਹਣਾ ਆਪਾਂ ਨੇ ਵਰਕ ਹੈ ਜਿਹੜਾ ਸਲਵਾਰ ਦੇ ਉੱਪਰ ਰੈਡੀ ਕੀਤਾ ਹੈ। ਜੇ ਤੁਹਾਨੂੰ ਪਸੰਦ ਹੈ ਜੀ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦੇ ਨਾਲ ਆਪਾਂ ਨੇ ਸਲਵਾਰ ਨਾਲ ਦਾ ਰੱਖਿਆ ਜੀ ਦੁਪੱਟਾ। ਤੇ ਦੇਖੋ ਜੀ, ਇਹ ਵੀ 2.5 ਮੀਟਰ ਦਾ ਪਿਓਰ ਦਾ ਖੁੱਲਾ ਡੁੱਲਾ ਦੁਪੱਟਾ ਹੈਗਾ। ਦੇਖੋ, ਆਪਾਂ ਨੇ ਇਸ ਤਰ੍ਹਾਂ ਦੀ ਇਹਦੇ ਨਾਲ ਕਮੀਜ਼ ਨਾਲ ਦੇ ਕਲਰਾਂ ਦੀ ਲਾਈ ਹੈ ਜੀ ਕਾਟਨ ਦੀ ਬਰੀਕ ਕਲਰ ਦੀ ਲੈਸ। ਦੇਖੋ, ਸੂਟ ਨੂੰ ਜਚਾਉਣਾ ਸਾਡੀ ਜ਼ਿੰਮੇਵਾਰੀ ਹੈ ਜੀ, ਸੂਟ ਆਰਡਰ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਹਨਾ। ਤੁਸੀਂ ਨੇ ਜਿਹੜਾ ਵੀ ਕਲਰ ਸੂਟ ਕਰਨਾ ਹੈ ਤਾਂ ਤੁਸੀਂ ਕਰ ਸਕਦੇ ਹੋ। ਦੇਖੋ ਜੀ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੇਖੋ ਜੀ, ਇਹਦੇ ਹੁਣ ਸਲਵਾਰ ਤੇ ਵੀ ਵਰਕ ਆ ਗਿਆ, ਹਨਾ। ਉਹ ਜਿਹੜਾ ਪਹਿਲਾਂ ਵਾਲਾ ਸੂਟ ਆ, ਉਹਦੇ ਸਲਵਾਰ ਤੇ ਵਰਕ ਨਹੀਂ ਸੀ, ਇਹਦੇ ਸਲਵਾਰ ਤੇ ਵੀ ਵਰਕ ਆ ਗਿਆ। ਦੁਪੱਟਾ ਪਿਓਰ ਦਾ ਹੋ ਗਿਆ। ਨੂੰ ਪ੍ਰਾਈਸ ਰਹੂਗਾ ਜੀ 3000 ਰੁਪਏ, ਵਿੱਚ ਹੀ ਦੁਪੱਟਾ, ਵਿੱਚ ਸਲਵਾਰ ਦਾ ਵਰਕ ਹੋ ਗਿਆ ਤੇ ਨਾਲੇ ਆਪਾਂ ਨੇ ਇਹਦੀ ਫਿਨਿਸ਼ਿੰਗ ਵਗੈਰਾ ਸਾਰਾ ਕੁਝ ਵਿੱਚ ਲਾ ਕੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ with dupatta, with salwar work, with suit ਜੀ ਟਿਸਟਾ ਬਟਰ ਕਾਟਨ ਦਾ ਸੂਟ ਹੈ, ਇਹਦਾ ਪ੍ਰਾਈਸ ਰਹੂਗਾ ਜੀ 3000 ਰੁਪਏ। ਸਟਿਚਿੰਗ ਤੋਂ ਬਿਨਾਂ ਨੇ ਜਿਹੜੇ ਰੇਟ ਆਪਾਂ ਉਹ ਦੱਸ ਰਹੇ ਹਾਂ ਜੀ। ਜੇ ਤੁਸੀਂ ਸਟਿਚਿੰਗ ਨਹੀਂ ਕਰਵਾਓਗੇ ਤਾਂ ਉਸ ਤੁਹਾਡੇ ਪੈਸੇ ਨੇ ਜਿਹੜੇ ਬਚ ਜਾਣਗੇ। ਜੇ ਸਟਿਚਿੰਗ ਕਰਵਾਓਗੇ ਜੀ ਉਹਨਾਂ ਦੇ ਤਾਂ ਅਲੱਗ ਤੋਂ ਪੈਸੇ ਤੁਹਾਨੂੰ ਲੱਗ ਜਾਣਗੇ। ਦੇਖੋ ਜੀ, ਇਹਦੇ ਵਿੱਚ ਦੋ ਕਲਰ ਹੋ ਗਏ ਜੀ। ਇਹ ਇੱਕ ਇਹਦੇ ਵਿੱਚ ਬਲੈਕ ਕਲਰ ਹੈ, ਉਹ ਅਨਸਟਿਚ ਹੈਗਾ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ ਜੀ, ਇਹਦੇ ਵਿੱਚ ਇੱਕ ਬਲੈਕ ਕਲਰ ਹੈ ਆਪਣੇ ਕੋਲੇ ਬਟਰ ਕਾਟਨ ਦਾ। ਦੇਖੋ, ਜੇ ਤੁਹਾਨੂੰ ਪਸੰਦ ਹੈ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1850 ਰੁਪਏ। ਪਲੇਨ ਦਾ ਜੇ ਤੁਸੀਂ ਵਰਕ ਕਰਵਾਓਗੇ ਤਾਂ ਉਸ ਹਿਸਾਬ ਦੇ ਨਾਲ ਰੇਟ ਲੱਗ ਜੂ। ਵਿਦ ਦੁਪੱਟਾ ਇਹ ਵੀ ਤੁਹਾਨੂੰ 3000 ਦੇ ਵਿੱਚ ਪੈ ਜਾਊਗਾ ਜੀ। ਚਲੋ ਜੀ, ਅਗਲਾ ਸੂਟ ਦਿਖਾਉਂਦੇ ਆਪਾਂ ਤੁਹਾਨੂੰ। ਇਹ ਹੈਗਾ ਕਾਟਨ ਸਿਮਰ ਦੇ ਵਿੱਚ ਬਣਿਆ ਹੋਇਆ। ਹੁਣ ਆ ਰਹੀ ਹੈ ਜੀ ਕਾਟਨ ਸਿਮਰ। ਆਪਾਂ ਇੰਡੀਆ ਦੇ ਵਿੱਚ ਤਾਂ ਨਹੀਂ ਲਾਈਨਿੰਗ ਲਗਵਾਉਂਦੇ ਹਨਾ, ਬਾਹਰਲਾ ਕਸਟਮਰ ਹੈ, ਹਰੇਕ ਸੂਟ ਦੇ ਲਾਈਨਿੰਗ ਲਗਵਾਉਂਦਾ, ਉਹ ਲਾਈਨਿੰਗ ਨੂੰ ਜ਼ਿਆਦਾ ਲਾਈਕ ਕਰਦੇ ਨੇ। ਆਪਾਂ ਗਰਮੀ ਥੋੜੀ ਜਿਹੀ ਜ਼ਿਆਦਾ ਹੁੰਦੀ ਹੈ ਆਪਣੇ ਇੰਡੀਆ ਦੇ ਵਿੱਚ, ਇਸ ਕਰਕੇ ਔਖਾ ਲੱਗਦਾ। ਦੇਖੋ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਰੱਖੀ ਹੈ ਜੀ ਕਰੀਮ ਕਲਰ ਦੀ ਸਲਵਾਰ, ਆਪਾਂ ਉਸ ਸਲਵਾਰ ਨਾਲ ਦੀ ਲਾਈ ਹੈ ਜੀ ਪਾਈਪਿੰਗ। ਤੇ ਇਹਦੇ ਗਲੇ ਦਾ ਡਿਜ਼ਾਈਨ ਦੇਖੋ, ਇਸ ਤਰ੍ਹਾਂ ਆਪਾਂ ਤਿੰਨੇ ਸੂਟਾਂ ਦੇ ਅਲੱਗ-ਅਲੱਗ ਗਲੇ ਦੇ ਡਿਜ਼ਾਈਨ ਬਣਾਏ ਨੇ ਜੀ। ਜਿੱਪ ਲੱਗੀ ਹੋਈ ਹੈ। ਜਿੱਪ ਲਈ ਤੁਸੀਂ ਤੁਹਾਨੂੰ WhatsApp ਤੇ ਮੈਸੇਜ ਕਰਕੇ ਦੱਸੋਗੇ ਜੀ ਪਲੀਜ਼, ਫੋਨ ਤੇ ਦੱਸਿਆ ਹੋਇਆ ਸਾਡੇ ਯਾਦ ਨਹੀਂ ਰਹਿੰਦਾ। ਤੁਸੀਂ WhatsApp ਤੇ ਜਦੋਂ ਨਾਪ ਲਿਖਦੇ ਹੋ ਜੀ, ਜਾਂ ਉਹਦੇ ਵਿੱਚ ਕਲੀਅਰ ਲਿਖ ਦਿਆ ਕਰੋ ਜਾਂ ਨੀਚੇ ਮੈਸੇਜ ਲਿਖ ਦਿਆ ਕਰੋ। ਇਹਦੇ ਵੀ ਆਪਾਂ ਨੇ ਰੱਖੀ ਹੈ ਜੀ, ਦੇਖੋ, ਇਹਦੇ ਵੀ ਆਪਾਂ ਨੇ ਸਲਵਾਰ ਤੇ ਵਰਕ ਕੀਤਾ ਹੋਇਆ। ਦੇਖੋ, ਇਸ ਤਰ੍ਹਾਂ ਸੂਟ ਨਾਲ ਦੇ ਕਲਰ ਮਿਲਦੇ ਜੁਲਦੇ ਨੇ ਜਿਹੜੇ, ਬਹੁਤ ਵਧੀਆ ਕੰਮ ਹੈ ਜਿਹੜਾ ਤੁਹਾਨੂੰ ਸਾਫ਼ ਸੁਥਰਾ ਮਿਲੂਗਾ। ਸਾਡੇ ਵੱਲੋਂ ਕੋਈ ਕੰਮ ਦੀ ਕੰਪਲੇਨ ਨਹੀਂ ਆਊ। ਜਦੋਂ ਤੁਹਾਡੇ ਤੱਕ ਸੂਟ ਪਹੁੰਚ ਗਏ ਜੀ, ਤੁਹਾਨੂੰ ਫਿਰ ਪਤਾ ਲੱਗ ਜੂ ਹਨਾ ਵੀ ਕਿਵੇਂ ਦਾ ਵਰਕ ਹੈ ਇਹ। ਇਹ ਆਪਾਂ ਨੇ ਸਲਵਾਰਾਂ ਕਰੀਆਂ ਨੇ ਜੀ ਸਾਰੀਆਂ ਸਟ੍ਰੇਟ ਸਲਵਾਰ। ਅੱਜ ਕੱਲ੍ਹ ਹਨਾ ਥੋੜਾ ਜਿਹਾ ਟ੍ਰੈਂਡਿੰਗ ਦੇ ਵਿੱਚ ਜ਼ਿਆਦਾ ਨੇ। ਗੋਡਿਆਂ ਵਾਲੀ ਸਲਵਾਰ ਕੋਈ ਵੀ ਪਾਉਂਦਾ ਹੈ ਨਾ, ਹਰ ਇੱਕ ਨੂੰ ਨਹੀਂ ਪਸੰਦ ਹੁੰਦੀ। ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਨੇ ਜਿਵੇਂ ਦਾ ਵੀ ਸੂਟ ਕਹੋਗੇ ਜੀ, ਅਸੀਂ ਉਵੇਂ ਦਾ ਸੂਟ ਹੈ ਜਿਹੜਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਦਾ ਰੱਖਿਆ, ਇਹਦੇ ਨਾਲ ਕਰੀਮ ਕਲਰ ਦਾ ਦੁਪੱਟਾ ਸਲਵਾਰ ਨਾਲ ਦਾ। ਇਹਨੂੰ ਆਪਾਂ ਨੇ ਰੈੱਡ ਕਲਰ ਦੀ ਲੇਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖੋ ਜੀ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ with work, with dupatta, with ਇਹ ਕਮੀਜ਼ ਤੁਹਾਨੂੰ ਸੇਮ ਮਿਲੂਗਾ ਜੀ ਕਾਟਨ ਸਿਮਰ ਦੇ ਵਿੱਚ 2500 ਰੁਪਏ। ਬਾਕੀ ਤੁਹਾਡੀ ਚੁਆਇਸ ਹੈ, ਤੁਹਾਨੂੰ ਵਿੱਚ ਦੁਪੱਟਾ ਮਿਲੂਗਾ ਜੀ, ਚਾਹੇ ਤੁਸੀਂ ਦੁਪੱਟਾ ਚਨੂਨ ਦਾ ਰਖਾ ਲਓ ਜੀ, ਚਾਹੇ ਪਿਓਰ ਦਾ ਰਖਾ ਲਓ ਜੀ, ਸੇਮ ਪ੍ਰਾਈਸ ਪਊਗਾ। ਚਾਹੇ ਮਸਲੀਨ ਦਾ, ਕੋਟੇ ਡੋਰੀਏ ਦਾ, ਬਰਬਰੀ ਦਾ, ਕੋਈ ਵੀ ਦੁਪੱਟਾ ਤੁਸੀਂ ਹਨਾ ਜੋ ਵੀ ਤਾਂ ਤੁਸੀਂ ਪਸੰਦ ਕਰਦੇ ਹੋ। ਜੇ ਤੁਹਾਨੂੰ ਐਂ ਲੱਗਦਾ ਵੀ ਸਾਨੂੰ ਪਤਾ ਨਹੀਂ, ਅਸੀਂ ਕਨਫਿਊਜ਼ ਆ ਹਨਾ ਵੀ ਕਿਹੜਾ ਦੁਪੱਟਾ ਲਾਈਏ, ਤੁਸੀਂ ਸਾਡੇ ਤੇ ਛੱਡ ਦਿਓ ਜੀ। ਅਸੀਂ ਫੈਬਰਿਕ ਦੇ ਹਿਸਾਬ ਨਾਲ ਤੇ ਆਪਣੇ ਏਰੀਏ ਦੇ ਹਿਸਾਬ ਨਾਲ ਵੀ ਕਿੰਨੀ ਕੁ ਉੱਥੇ ਗਰਮੀ ਪੈਂਦੀ ਹੈ, ਕਿੰਨੀ ਕੁ ਠੰਡ ਹੈ ਹਨਾ, ਬਾਹਰ ਤਾਂ ਹੁਣ ਹਰੇਕ ਉਹਦੇ ਵਿੱਚ ਇੰਨੀ ਗਰਮੀ ਵੀ ਨਹੀਂ ਹੈਗੀ, ਤਾਂ ਕਰਕੇ ਆਪਾਂ ਉਸ ਹਿਸਾਬ ਦੇ ਨਾਲ ਤੁਹਾਨੂੰ ਸੂਟ ਹੈ ਜਿਹੜਾ ਰੈਡੀ ਕਰਕੇ ਦੇਵਾਂਗੇ। ਇਹ ਤੁਹਾਨੂੰ 2500 ਦੇ ਵਿੱਚ ਪਊਗਾ ਜੀ, ਵਿਦ ਦੁਪੱਟਾ, ਵਿਦ ਸਲਵਾਰ ਤੇ ਵਰਕ ਹੋ ਗਿਆ ਤੇ ਵਿੱਚ ਹੀ ਸਾਰੀ ਫੈਬਰਿਕ ਸਾਡੀ ਹੋਊਗੀ ਜੀ। ਬਾਕੀ ਤੁਹਾਡੀ ਮਰਜ਼ੀ ਆ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਇੱਕ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਹੈਂਡ ਵਰਕ ਵਾਲਾ, ਬਹੁਤ ਸੋਹਣਾ ਸੂਟ ਹੈ ਇਹ।
ਇਹ ਪਿਓਰ ਮਸਲੀਨ ਦੇ ਉੱਪਰ ਬਣਿਆ ਹੋਇਆ ਜੀ। ਦੇਖੋ, ਮੈਂ ਤੁਹਾਨੂੰ ਇਹਦੀ ਫੋਟੋ ਦਿਖਾ ਦਿੰਦੀ ਹਾਂ। ਦੇਖੋ ਜੀ, ਪਿਓਰ ਮਸਲੀਨ ਦੇ ਉੱਪਰ ਇਹ ਸੂਟ ਬਣਿਆ ਹੋਇਆ, ਨਾਲੇ ਇਹ ਪ੍ਰਿੰਟ ਹੈ ਜੀ, ਨਾਲੇ ਇਹਦੇ ਉੱਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਦੇਖੋ ਜੀ, ਇਹ ਬੀ ਸ਼ੇਪ ਦੇ ਵਿੱਚ ਗਲਾ ਬਣਿਆ ਹੋਇਆ। ਦੇਖੋ, ਇਹ ਬੀ ਸ਼ੇਪ ਦੇ ਵਿੱਚ ਗਲਾ ਬਣਿਆ ਹੋਇਆ ਜੀ। ਦੇਖੋ, ਇਹ ਬਹੁਤ ਕਲਰਫੁੱਲ ਸੂਟ ਵਧੀਆ ਬਣਿਆ ਹੋਇਆ ਜੀ। ਦੇਖੋ, ਸਾਰਾ ਇਹ ਨਾ ਸੀਸੇ ਵਗੈਰਾ ਲਾ ਕੇ, ਮਿਰਰ ਵਰਕ, ਸਿੱਪੀ ਦਬਕਾ ਲਾ ਕੇ ਸੂਟ ਆ ਜਿਹੜਾ ਰੈਡੀ ਹੋਇਆ ਹੈ। ਗਲਾ ਇਹਦਾ ਦੇਖੋ ਜੀ, ਇਸ ਤਰ੍ਹਾਂ ਦਾ ਇਹ ਸੂਟ ਆ। ਪਿਓਰ ਮਸਲੀਨ ਦੇ ਉੱਪਰ ਇਹ ਸੂਟ ਬਣਿਆ ਹੋਇਆ ਜੀ। ਦੇਖੋ, ਬਿਲਕੁਲ ਲਾਈਟ weight ਹੈ, ਗਰਮੀ ਦੇ ਵਿੱਚ ਪਾਉਣ ਵਾਲੀ ਬਹੁਤ ਵਧੀਆ ਆਈਟਮ ਹੈ ਇਹ। ਦੇਖੋ, ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਬਣਿਆ ਹੋਇਆ ਜੀ। ਸ਼ਾਈਨਿੰਗ ਵਾਲੀ ਫੈਬਰਿਕ ਹੈ, ਬਹੁਤ ਵਧੀਆ। ਇਹ ਉਹ ਮਸਲੀਨ ਨਹੀਂ ਹੈਗੀ। ਇਹਦਾ ਬੈਕ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ। ਇਸ ਤਰ੍ਹਾਂ ਬੈਕ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ, ਜਿਵੇਂ ਸੇਮ ਫਰੰਟ ਦੇ ਉੱਪਰ ਬਣਿਆ ਹੋਇਆ। ਦੇਖੋ ਜੀ, ਇੱਧਰ ਆ ਗਿਆ ਬਾਹਾਂ ਦਾ ਕੰਮ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਦੇਖੋ ਜੀ, ਇਹਦੇ ਨਾਲ ਆਪਾਂ ਨੇ ਕਰੀਮ ਕਲਰ ਦੀ ਰੱਖੀ ਹੈ ਜੀ ਪਿਓਰ ਮਸਲੀਨ ਦੀ ਸਲਵਾਰ। ਦੇਖੋ ਜੀ, ਪਲੇਨ ਇਹਦੇ ਨਾਲ ਦੁਪੱਟਾ ਵੀ ਮਿਲੂਗਾ ਤੁਹਾਨੂੰ। ਦੁਪੱਟਾ ਸੇਮ ਫੈਬਰਿਕ ਦਾ, ਨਾਲ ਫਿਨਿਸ਼ਿੰਗ ਹੋਈ ਹੋਈ ਹੈ। ਸੇਮ ਡਿਜ਼ਾਈਨ ਦੁਪੱਟੇ ਤੇ ਰਹੂਗਾ। ਸੇਮ ਕਲਰ ਦਿਖ ਰਿਹਾ ਜੀ ਜੋ ਵੀਡੀਓ ਦੇ ਵਿੱਚ ਹੈ। ਦੇਖੋ, ਦੇਖੋ ਜੀ, ਇਸ ਤਰ੍ਹਾਂ ਦਾ ਇਹ ਦੁਪੱਟਾ ਰੈਡੀ ਹੋਇਆ ਹੈ। ਇਹਨੂੰ ਇਸ ਤਰ੍ਹਾਂ ਦੀ ਕਾਟਨ ਦੀ ਲੇਸ ਲਾ ਕੇ ਸਾਰੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ with dupatta, with hand work ਦਾ ਕੰਮ ਕੀਤਾ ਹੋਇਆ ਜੀ ਇਹਦੇ ਉੱਪਰ। ਬਹੁਤ ਵਧੀਆ ਲਾਈਟ weight, ਦੇਖੋ, ਗਰਮੀ ਵਾਲੀ ਫੈਬਰਿਕ ਬਹੁਤ ਵਧੀਆ ਜੀ ਇਹ। ਕਿਵੇਂ ਮਰਜ਼ੀ ਆਪਾਂ ਸੂਟ ਆ ਜਿਹੜਾ ਰੈਡੀ ਕਰ ਸਕਦੇ ਹਾਂ। ਦਿਖਾਈ ਬਿੰਦਰਾ ਫੋਟੋ ਓਏ। ਦੇਖੋ ਜੀ, ਆਪਾਂ ਤੁਹਾਨੂੰ ਸੂਟ ਦੀ ਨਾ ਇਹਦੀ ਲੁੱਕ ਦਿਖਾਉਂਦੇ ਆ ਕਿਵੇਂ ਬਣੀ ਹੋਈ ਹੈ। ਇਦਾਂ ਦਾ ਇਹ ਸੂਟ ਬਣ ਕੇ ਰੈਡੀ ਹੋਊਗਾ। ਦੇਖੋ ਜੀ, ਦੇਖੋ ਜੀ, ਤੁਸੀਂ ਇਹਦੇ ਨਾਲ ਨਾ ਚਾਹੇ ਤੁਸੀਂ ਪੈਂਟ ਪਲਾਜੋ ਵੀ ਬਣਾ ਸਕਦੇ ਹੋ, ਪਲਾਜੋ ਵੀ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ, ਗੋਡੇ ਵਾਲੀ ਸਲਵਾਰ ਵੀ ਬਣਾ ਸਕਦੇ ਹੋ। ਕਈ ਆਪਸ਼ਨ ਨੇ ਜੋ ਵੀ। ਦੇਖੋ, ਬਹੁਤ ਵਧੀਆ ਸੂਟ ਹੈ ਇਹ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ, ਵਿਦ ਦੁਪੱਟਾ ਹੋ ਗਿਆ, ਪਿਓਰ ਮਸਲੀਨ ਹੋ ਗਈ ਜੀ। ਤੁਸੀਂ ਐਂ ਦੇਖੋ, ਪਿਓਰ ਮਸਲੀਨ ਦਾ ਕੀ ਰੇਟ ਆ ਹਨਾ। ਜਿਹੜੀ ਆਪਾਂ 15-1500 ਦੀ, 2-2000 ਦੇ ਸੂਟ ਉਹ ਕਰ ਰਹੇ ਹਾਂ, ਉਹ ਸਿੰਪਲ ਨਾਰਮਲ ਜਿਹੀ ਮਸਲੀਨ ਹੁੰਦੀ ਹੈ। ਇਹ ਪਿਓਰ ਮਸਲੀਨ ਦਾ ਸੂਟ ਹੈ, 3500 ਦੇ ਵਿੱਚ ਦੁਪੱਟਾ, ਸਲਵਾਰ ਤੇ ਹੈਂਡ ਵਰਕ ਦਾ ਕੰਮ ਮਿਲੂਗਾ ਤੁਹਾਨੂੰ। ਤੁਸੀਂ ਇਹਦੇ ਵਿੱਚੋਂ ਸਾਡੇ ਕੋਲੋਂ ਕਲਰ ਦੀ ਪਿਕ ਲੈ ਸਕਦੇ ਹੋ। ਇਹਦੇ ਵਿੱਚ ਇੱਕ ਕਲਰ ਹੋਰ ਆ ਮੇਰਾ ਖਿਆਲ। ਤੇ ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਜੇ ਤੁਸੀਂ ਨੇ ਲੈਣਾ, ਇਹ ਬਹੁਤ ਵਧੀਆ ਪਾਰਟੀ ਵੀਅਰ ਆਈਟਮ ਹੈ। ਦੇਖੋ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰੋ। ਤੇ ਬਾਕੀ ਭੈਣਾਂ ਨੂੰ ਬੇਨਤੀ ਹੈ ਜੀ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਸਾਰੀ ਵੀਡੀਓ ਦੇ ਵਿੱਚ ਹਰ ਇੱਕ ਸੂਟ ਦੀ ਫੈਬਰਿਕ ਬਾਰੇ, ਹਰ ਇੱਕ ਸੂਟ ਦੇ ਪ੍ਰਾਈਸ ਬਾਰੇ ਤੁਹਾਨੂੰ ਦੱਸਿਆ ਜਾਂਦਾ ਹੁੰਦਾ, ਹਰੇਕ ਫੈਬਰਿਕ ਦੱਸੀ ਜਾਂਦੀ ਹੁੰਦੀ ਹੈ ਵੀ ਇਹ ਕਿਹੜੀ ਫੈਬਰਿਕ ਹੈ, ਹਨਾ। ਤੁਸੀਂ ਫਿਰ ਫਿਰ ਮੈਸੇਜ ਕਰਦੇ ਹੋ ਵੀ ਇਹ ਕਿਹੜੀ ਫੈਬਰਿਕ ਹੈ। ਪਲੀਜ਼, 10-12 ਮਿੰਟ ਦੀ ਆਪਣੀ ਵੀਡੀਓ ਹੁੰਦੀ ਹੈ। ਮੈਨੂੰ WhatsApp ਤੇ ਮੈਸੇਜ ਤੁਹਾਨੂੰ ਰਿਪਲਾਈ ਦਿੰਦੀ ਨੂੰ ਕੋਈ ਔਖਾ ਨਹੀਂ ਲੱਗਦਾ।
ਪਰ ਮੈਂ ਤੁਹਾਨੂੰ ਕਹਿੰਦੀ ਆ ਹਨਾ ਵੀ ਜੇ ਤੁਸੀਂ ਧਿਆਨ ਨਾਲ ਦੇਖੋਗੇ, ਤੁਹਾਨੂੰ ਹਰ ਇੱਕ ਫੈਬਰਿਕ ਬਾਰੇ ਜਾਣਕਾਰੀ ਹੋ ਜੂਗੀ ਜੀ। ਇਕੱਲਾ ਇਹ ਨਹੀਂ ਹੈਗਾ ਵੀ ਤੁਸੀਂ ਜਿਹੜਾ ਸੂਟ ਪਸੰਦ ਕੀਤਾ ਉਹਦੇ ਬਾਰੇ ਹੋ ਜੂਗੀ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ, ਸਾਰੀ ਫੈਬਰਿਕ ਬਾਰੇ ਤੁਹਾਨੂੰ ਜਾਣਕਾਰੀ ਹੋ ਜੂ, ਸਾਰੇ ਦੁਪੱਟਿਆਂ ਬਾਰੇ, ਸਾਰੀ ਲੇਸਜ ਵਗੈਰਾ ਬਾਰੇ। ਜਦੋਂ ਤੁਸੀਂ ਸੂਟ ਆਰਡਰ ਕਰਨਾ, ਫਿਰ ਤੁਹਾਨੂੰ ਉਹਦੇ ਵਿੱਚ ਕੋਈ ਔਖਾ ਨਾ ਲੱਗੇ ਵੀ ਆਪਾਂ ਕਨਫਿਊਜ਼ ਹੋ ਜਾਂਦੇ ਆ ਵੀ ਹੁਣ ਕੀ ਕਰੀਏ। ਜਦੋਂ ਆਪਾਂ ਰੋਜ਼ ਦੀ ਰੋਜ਼, ਡੇਲੀ ਦੀ ਡੇਲੀ ਲਗਾਤਾਰ ਵੀਡੀਓ ਦੇਖਦੇ ਰਹਿੰਦੇ ਹਾਂ ਜੀ, ਫਿਰ ਆਪਾਂ ਨੂੰ ਫੈਬਰਿਕ ਦੀ ਸਾਰੀ ਨੌਲੇਜ ਆਉਂਦੀ ਰਹਿੰਦੀ ਹੈ ਹਨਾ। ਇਸ ਕਰਕੇ ਬੇਨਤੀ ਹੈ, ਤੁਸੀਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਆਪਣੇ ਸੂਟਾਂ ਦਾ ਨੋਟੀਫਿਕੇਸ਼ਨ ਹਰ ਇੱਕ ਭੈਣ ਕੋਲੇ ਜਾ ਸਕੇ। ਪਲੀਜ਼ ਰਿਕਵੈਸਟ ਹੈ ਜੀ, ਤੁਸੀਂ ਆਪਣੇ ਕੰਮ ਨੂੰ ਪਲੀਜ਼ ਪੂਰਾ ਸਾਥ ਦਿਓ ਸਾਡਾ। ਅਸੀਂ ਹਨਾ ਬਹੁਤ ਉਹ ਆ ਵੀ ਗਰਮੀ ਦੇ ਵਿੱਚ ਮੁਸ਼ਕਲ ਹੋ ਜਾਂਦਾ, ਆਪਾਂ ਕੰਮ ਕਰਦੇ ਹਾਂ। ਪਲੀਜ਼ ਰਿਕਵੈਸਟ ਹੈ, ਤੁਸੀਂ ਸਾਡਾ ਜ਼ਰੂਰ ਸਾਥ ਦਿਓ ਜੀ। ਆਪਾਂ ਹਰ ਇੱਕ ਵੀਡੀਓ ਤੁਹਾਡੇ ਲਈ ਸੋਹਣੀ ਤੋਂ ਸੋਹਣੀ ਫੈਬਰਿਕ ਲਿਆਉਂਦੇ ਰਹੀਏ, ਤੁਸੀਂ ਆਰਡਰ ਬੁੱਕ ਕਰਦੇ ਰਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।